Khanna के मलेरकोटला रोड पर देर शाम पौने नौ बजे के करीब चार नकाबपोश लुटेरों ने एक करियाने की दुकान में घुसकर लूट की नीयत से फैर कर दिया, जिसमें दुकानदार बाल बाल बच गया। दुकान के मालिक ने लुटेरों का बड़ी बहादुरी के साथ
ਅਨਨੋਨ ਬੰਦੇ ਆਏ ਸੀਗੇ ਦੋ, ਜਿਨ੍ਹਾਂ ਨੇ ਫਾਇਰ ਕੀਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ, ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਤੇ ਜੋ ਸੀਸੀਟੀਵੀ ਫੁਟੇਜ ਵਗੈਰਾ ਇਹਨਾਂ ਦੀ ਹੈ, ਉਸ ਨੂੰ ਚੈੱਕ ਕਰਾਂਗੇ।
ਕੀ ਹੈ? ਤੇ ਮੈਂ ਕਿਹਾ ਕਿਤੇ ਮਜ਼ਾਕ ਕਰ ਰਹੇ ਆ, ਕੱਢ ਦੇ ਕੋਲ ਚੈਨੀ ਚੈਨੀ ਫੜਾ ਦੇ, ਮੋਬਾਈਲ ਫੜਾ ਦੇ। ਮੋਬਾਈਲ ਮੈਂ ਦਿੱਤਾ ਇਹਨਾਂ ਨੂੰ, ਮੈਂ ਇੱਕਦਮ ਸਾਈਡ ਤੇ ਫੜ ਕੇ ਜੇਬ 'ਚ ਪਾ ਲਿਆ ਤੇ ਦੁਕਾਨ ਤੇ ਮੈਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna Omkar Singh ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna के मलेरकोटला रोड पर देर शाम पौने नौ बजे के करीब चार नकाबपोश लुटेरों ने एक करियाने की दुकान में घुसकर लूट की नीयत से फैर कर दिया, जिसमें दुकानदार बाल बाल बच गया। दुकान के मालिक ने लुटेरों का बड़ी बहादुरी के साथ सामना किया। उसके शोर मचाने पर लुटेरे लूट की वारदात को अंजाम नहीं दे पाए और मौके से फरार हो गए। वारदात सीसी कैमरे में कैद हो गई है। जानकारी के अनुसार मलेरकोटला रोड पर स्थित विवेक करियाना स्टोर के मालिक मनीष अपनी दुकान पर बैठे थे कि इतने में मलेरकोटला साइड से दो बाइक सवार आए और नकाबपोश लुटेरे दुकान के अंदर घुस गए, जबकि दो बाहर ही खड़े रह गए। दुकान में कोई ग्राहक नहीं था, जबकि दुकान मालिक मनीष काउंटर के पास वाली सीट पर बैठा था। तभी दो नकाबपोश लुटेरे दुकान में घुस आए, जिन्होंने मनीष पर पिस्तौल तानते हुए गल्ले से पैसे निकालने को कहा। दुकानदार ने जब इसका विरोध किया तो एक लुटेरे ने गोली चला दी। दुकानदार मनीष ने बताया कि दो बाइक पर चार नकाबपोश लुटेरे मलेरकोटला रोड साइड से आए थे, जिनके बाइक पर नंबर प्लेट नहीं थी। दो दुकान के बाहर खड़े रहे, जबकि दो दुकान के अंदर घुस गए थे। उसने लुटेरों का बहादुरी से मुकाबला किया, जिसके बाद चारों मलेरकोटला साइड से फरार हो गए। उधर एसएचओ आकाश दत्त ने कहा है कि सीसी फोटो को खंगाला जा रहा है। पुलिस ने नकाबपोश की आसपास के पुलिस को भी सूचित कर दिया है। जल्द ही लुटेरों को काबू कर लिया जाएगा।
ਸਰ ਮਨ- ਮਨੀਸ਼ ਸਿੰਗਲਾ ਜੀ। ਹਾਂਜੀ ਸਰ। ਸਰ ਮੈਂ ਫੋਨ ਤੇ ਗੱਲ ਕਰ ਰਿਹਾ ਸੀਗਾ, ਇੱਕ ਦੋ ਬੰਦੇ ਆ ਗਏ, ਕਹਿੰਦੇ ਕੱਢ ਕੋ ਕੀ ਹੈ, ਤੇ ਮੈਂ ਕਿਹਾ ਕਿਤੇ ਮਜ਼ਾਕ ਕਰ ਰਹੇ ਆ, ਕੱਢ ਕੋਲ ਚੈਨੀ ਚੈਨੀ ਫੜਾ ਦੇ, ਮੋਬਾਈਲ ਫੜਾ ਦੇ। ਮੋਬਾਈਲ ਮੈਂ ਦਿੱਤਾ ਇਹਨਾਂ ਨੂੰ, ਮੈਂ ਇੱਕਦਮ ਸਾਈਡ ਤੇ ਫੜ ਕੇ ਜੇਬ 'ਚ ਪਾ ਲਿਆ ਤੇ ਦੁਕਾਨ ਤੇ ਮੇਰੇ ਕੋਲ ਪੰਜ ਮੁੰਡੇ ਕੰਮ ਕਰਦੇ ਆ। ਮੁੰਡੇ ਮੁੰਡੇ ਫੜਨ ਲੱਗੇ, ਮੁੰਡਿਆਂ ਨੇ ਗੋਲੀ ਚਲਾਤੀ ਉਹਨਾਂ ਨੇ ਬਾਹਰ, ਗੋਲੀ ਚੱਲ ਚੱਲਦੀ ਨੀਚੇ ਨੂੰ, ਸ਼ੀਸ਼ਾ ਸ਼ੀਸ਼ਾ ਟੁੱਟ ਗਿਆ ਦੁਕਾਨ ਦਾ ਮੇਰਾ। ਤੇ ਮੈਨੂੰ ਪਹਿਲਾਂ ਆ ਕੇ ਵੀ ਕਿਤੇ ਨਕਲੀ ਗੋਲੀ ਚਲਾ ਰਹੇ ਆ, ਉਹ ਡਰਾ ਰਹੇ ਕਿਤੇ ਮੈਨੂੰ ਉਹ। ਮੇਰੇ ਨਾਲ ਕਾਫੀ ਨਾ ਹੱਥਾਪਾਈ ਕੀਤੀ ਕੋ- ਕੋਸ਼ਿਸ਼ ਕੀਤੀ ਹੈ, ਅਮਰ ਉਹਦੇ ਮਾਰਿਆ, ਹੱਥਾਪਾਈ ਕਾਫੀ ਹੋਈ ਹੈ। ਕੱਢ ਦੇ ਕੋ ਕੀ ਹੈ, ਮੋਬਾਈਲ ਦੇ, ਚੈਨੀ ਦੇ, ਆਪਣੀ ਪੈਸੇ ਦੇ ਕੁਛ ਕੱਢ ਜੋ ਸਭ ਕੱਢ ਦੇ ਆਪਾਂ ਜੋ ਹੋਏਗਾ। ਕਾਫੀ ਟਾਈਮ ਲਾਤਾ ਉਹਨਾਂ ਨੇ, ਐਸੀ ਗੱਲ ਨਹੀਂ ਕਿ ਜੋ ਪੂਰਾ ਮਾਰਿਆ ਉਹਨਾਂ ਨੇ, ਪਰ ਮੈਂ ਦਿੱਤਾ ਦਿੱਤਾ ਲੈ ਕੇ ਕੁਛ ਨਹੀਂ ਗਏ, ਪਿੱਛੋਂ ਹੋ ਗਿਆ ਜੀ। ਉਹ ਦੋ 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 ਜਣੇ ਬਾਹਰ ਖੜੇ ਸੀਗੇ, ਦੋ ਅੰਦਰ ਆ ਗਏ ਪਿਸਟਲ ਲੈ ਕੇ। ਪਿਸਟਲ ਐਵੇਂ ਸੀ ਉਹਨਾਂ ਮੈਨੂੰ ਲੱਗਿਆ ਵੀ ਕਿ ਨਕਲੀ ਨ- ਨਕਲੀ ਪਿਸਟਲ ਹੈ, ਤੇ ਫਾਇਰਿੰਗ ਕੀਤੀ ਫਿਰ ਬਲਕਾ ਅਸਲੀ ਹੈ। ਸਰ ਇੱਧਰੋਂ ਆਏ ਸੀ ਆਪਣਾ ਮਲੇਰਕੋਟਲਾ ਬਣੀ, ਮਲੇਰਕੋਟਲਾ ਨਹੀਂ ਗਏ ਆ ਉਹ। ਅੱਠ ਵਜੇ ਪੈਂਤੀ ਮਿੰਟ ਦੀ। ਹਾਂ ਸਰ, ਕਰਤਾ ਪੁਲਿਸ ਆ ਗਈ ਸੀ ਜੀ। ਅੱਜ ਤੱਕ ਸਾਰਾ ਕਦੇ ਸੋਚਿਆ ਨਹੀਂ ਕਿ ਐਸਾ ਕੰਮ ਸੋਚਿਆ ਕਿ ਜ਼ਿੰਦਗੀ ਪਹਿਲੀ ਵਾਰ ਹੋਇਆ ਕੰਮ। ਲਾਈਫ ਟਾਈਮ ਜਿਹਦੀ ਉਮਰ ਬਿਆਲੀ ਸਾਲ ਦੇ ਕਦੀ ਕੰਮ ਨਹੀਂ ਹੋਇਆ ਜਾਂ ਪਹਿਲੀ ਵਾਰ ਕੰਮ ਹੋਇਆ। ਨਹੀਂ ਸਾਲ ਲੈ ਕੇ ਕੁਛ ਨਹੀਂ ਗਏ। ਨਹੀਂ ਲਿਆ ਨੂੰ ਪੂਰਾ ਜੋ ਪੂਰਾ ਮਾਰਿਆ ਉਹਨਾਂ ਨੇ ਮੇਰੇ ਉਹਦੇ ਮਾਰਿਆ ਵੀ ਇਹ ਚੈਨੀ ਲਾ ਕੇ ਆਪਣੀ ਆ ਰਿੰਗ ਕੱਢ ਦੇ, ਮੋਬਾਈਲ ਦੇ, ਕੈਸ਼ ਦੇ, ਜੋ ਪੂਰਾ ਮਾਰਿਆ। ਹਾਂ ਸਰ, ਕੈਮਰੇ ਲੱਗੇ ਹੋਏ ਆ ਸਰ। ਆਇਆ ਜੀ ਕੈਮਰੇ, ਮੂੰਹ ਲੁੱਟੇ ਸਾਹਿਬ, ਮੂੰਹ ਲੁੱਟੇ ਹੋਏ ਸਾਰੇ। ਸਰ ਉਮਰ ਲਾ ਲਓ ਤੁਸੀਂ, ਉਹਨਾਂ ਦੀ ਉਮਰ ਹੋ ਗਈ ਤੀਹ ਪੈਂਤੀ ਸਾਲ ਦੀ ਉਮਰ ਹੋ ਗਈ ਆਈਡੀਆ।
ਕਦੇ ਕੋਈ ਇਦਾਂ ਦੀ ਕੋਈ ਧਮਕੀ ਮਿਲੀ ਹੈ ਪਹਿਲਾਂ ਕਦੇ?
ਨਹੀਂ, ਕਦੀ ਵੀ ਨਹੀਂ ਹੋਈ ਅੱਜ ਤੱਕ, ਕਦੀ ਵੀ ਨਹੀਂ। ਲਾਈਫ ਟਾਈਮ ਪਹਿਲੀ ਵਾਰ ਕੰਮ ਹੋਇਆ ਮੇਰਾ ਜੀ। ਮੈਂ ਕਿਹਾ ਮਜ਼ਾਕ ਕਰ ਰਿਹਾ ਕੋਈ ਬੰਦਾ, ਡਰਾ ਰਿਹਾ ਬੰਦਾ ਕੋਈ, ਮੈਂ ਕਿਹਾ ਨਾ ਲੱਗਿਆ ਤੇ ਜਦ ਫਾਇਰਿੰਗ ਕਰਤੀ ਫਿਰ ਮੈਂ ਡਰ ਗਿਆ। ਮੈਂ ਕਿਹਾ ਲੈ ਵੀ ਫਾਇਰਿੰਗ ਕਰਤੀ, ਕੋਈ ਚਲਾਉਣਗੇ।
ਇੱਕ ਫਾਇਰ ਕੀਤਾ ਉਹਨਾਂ ਨੇ?
ਮੈਂ ਇੱਕ ਮਨੇ ਕਹਾ ਦੂਆ ਫਾਇਰ ਕਰਨ ਲੱਗਿਆ, ਕਹਿ- ਕੱਢ ਕੱਢ ਐ ਕਰੀ ਗਏ, ਹਲਾਈ ਗਏ ਬੰਦੂਕ ਨੂੰ। ਮੈਂ ਦਿੱਤਾ ਕੁਛ ਨਾ ਉਹਨੂੰ। ਮੁੰਡੇ ਡਰ ਕੇ ਮੁੰਡੇ ਡਰ ਕੇ ਡਰ ਕੇ ਭੱਜ ਗਏ ਮੇਰਾ। ਬਾਅਦ ਚੋਂ ਮੁੰਡੇ ਆਏ ਮਗਰ ਭੱਜੇ, ਭੱਜ ਗਏ ਸੀ ਉਹ।
ਕਿੰਨੇ ਜਣੇ ਸੀ ਜਦੋਂ ਤੁਸੀਂ ਉਹ ਆਏ ਦੁਕਾਨ ਦੇ ਵਿੱਚ?
ਮੈਂ ਅਸੀਂ ਛੇ ਬੰਦੇ ਸੀ, ਪੰਜ ਮੇਰੇ ਕੋਲ ਸਟਾਫ ਦੇ, ਮੈਂ ਇਕੱਲਾ। ਫਾਇਰਿੰਗ ਕਰਤੀ, ਪੰਜੇ ਮੁੰਡੇ ਉੱਪਰ ਭੱਜ ਗਏ, ਮੈਂ ਇਕੱਲਾ ਰਹਿ ਗਿਆ ਸੀਗਾ।
ਫਾਇਰਿੰਗ ਇਨਸੀਡੈਂਟ ਹੋਇਆ।
ਇਹ ਸਾਡੇ ਕੋਲ ਜੀ ਤਕਰੀਬਨ ਸਾਢੇ ਕੁ ਨੌ ਵਜੇ ਇੱਕ ਕੰਪਲੇਂਟ ਆਈ ਹੈ ਇੱਕ ਸੌ ਬਾਰਾਂ ਤੇ ਕਿ ਜੋ ਵਿਵੇਕ ਕਰਿਆਨਾ ਸਟੋਰ ਹੈ ਆਪਣਾ ਮਲੇਰਕੋਟਲਾ ਰੋਡ Khanna ਤੇ, ਉੱਥੇ ਅਨਨੋਨ ਬੰਦੇ ਆਏ ਸੀਗੇ ਦੋ, ਜਿਨ੍ਹਾਂ ਨੇ ਫਾਇਰ ਕੀਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ, ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਤੇ ਜੋ ਸੀਸੀਟੀਵੀ ਫੁਟੇਜ ਵਗੈਰਾ ਇਹਨਾਂ ਦੀ ਹੈ ਉਸ ਨੂੰ ਚੈੱਕ ਕਰਨ ਲੱਗੇ।
ਕੁਛ ਲੱਗਿਆ ਕੁਛ ਪਤਾ ਸੀਸੀਟੀਵੀ ਤੋਂ?
ਨਹੀਂ, ਜਸਟ ਮੌਕੇ ਤੇ ਪਹੁੰਚੇ ਹਾਂ ਜੀ, ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਹਾਂ।